ਆ ਦਸ ਲੱਖ ਦਾ।
ਅੱਠਾਂ ਸਾਲਾਂ ਦਾ ਹੋ ਗਿਆ ਤੇ ਢਾਈ ਕਿਲੋ ਦਾ ਕੁੱਤਾ।
ਢਾਈ ਯਾਰ ਇੰਨੇ ਇੰਨੇ ਮਹਿੰਗੇ ਹੁੰਦੇ ਨੇ ਇਹ?
ਬਈ ਦੋ ਦੋ ਢਾਈ ਢਾਈ ਤਿੰਨ ਤਿੰਨ ਲੱਖ ਦੇ ਪਏ।
ਆ ਆ ਕਿੰਨੇ ਕੁ ਰੁਪਈਆਂ ਦੇ ਨੇ?
ਇਹ ਸੇਲ ਨਹੀਂ ਵੀਰੇ, ਸੇਲ ਨਹੀਂ।
ਹੂੰ ਸੇਲ ਨਹੀਂ, ਇਹ ਉਹੀ ਦਿਖਾਉਣ ਖਾਤਰ ਹੀ।
ਆ ਬੱਚੇ ਸੇਲ ਆ, ਉਹ ਤਾਂ ਦਸ ਲੱਖ ਚ ਤਾਂ ਆਪ ਨੂੰ ਪਿਆ ਬਾਹਰੋਂ ਬੋਰਡ ਕਰਾਏ ਸਿੱਧਾ।
ਕਿਹੜਾ?
ਉਹ ਅੱਠਾਂ ਅੱਠਾਂ ਸਾਲਾਂ ਦਾ ਹੋ ਗਿਆ ਇਹ।
ਆ ਦਸ ਲੱਖ ਦਾ। ਅੱਛਾ,
ਐਡੀ ਐਡੀ ਜੱਤ ਆ, ਜੱਤ ਕੱਟ ਕੇ ਰੱਖੀ ਦੀ ਆ ਭੈਣ ਚੋ, ਐਡੀ ਐਡੀ।
ਕਿੱਡੀ ਕਿੱਡੀ ਬੱਲੇ। ਲਓ ਵੀ ਮਿੱਤਰੋ, ਅੱਠ ਲੱਖ ਵਾਲਾ ਕੁੱਤਾ ਤੁਸੀਂ ਪਹਿਲੀ ਵਾਰੀ ਦੇਖੋਗੇ।
ਨਹੀਂ, ਪਹਿਲੀ ਵਾਰ ਕਿਉਂ ਵੇਖਿਆ ਭਰਾਵਾ? ਬਹੁਤ
ਨਾ ਮੈਂ ਪਹਿਲੀ ਵਾਰੀ ਦੇਖਿਆ।
ਪੂਰੇ ਲੁੱਟਰਾਂ ਦਾ ਉਹ ਲੁੱਟਰ ਮਹਿਕਮਾ ਉਹ।
ਕੀ ਕੀ ਨਾ ਨਾਮ ਕੀ ਇਹਦਾ?
ਅੱਠਾਂ ਸਾਲਾਂ ਦਾ ਹੋ ਗਿਆ ਤੇ ਢਾਈ ਕਿਲੋ ਦਾ ਕੁੱਤਾ।
ਢਾਈ ਕਿਲੋ ਦਾ ਕੁੱਤਾ, ਅੱਠ ਸਾਲ ਦਾ ਹੈ। ਇੰਨੇ ਟਾਈਮ 'ਚ ਢਾਈ ਕਿਲੋ ਵਜਨ ਹੋਇਆ ਅੱਠ ਸਾਲਾਂ 'ਚ।
ਇੰਨਾ ਹੀ ਹੁੰਦਾ ਵੀਰੇ।
ਕਿਆ ਬਾਤ ਹੈ। ਜੇ ਕਿਸੇ ਨੇ ਲੈਣਾ ਹੋਵੇ ਕਿੰਨੇ ਰੁਪਈਆਂ ਦਾ?
ਨਹੀਂ, ਵੇਚਣਾ ਹੀ ਨਹੀਂ ਵੀਰੇ।
ਵੇਚਣੇ ਨਹੀਂ, ਗੱਲ ਹੀ ਨਿਬੜ ਗਈ। ਤੇ ਆ ਕਤੂਰੇ ਕਿੰਨੇ ਕਿੰਨੇ ਦੇ ਦੇਣੇ ਆ?
ਪੰਦਰਾਂ ਹਜ਼ਾਰ ਰੁਪਏ ਦਾ ਬੱਚਾ ਵੀਰੇ, ਪੰਦਰਾਂ ਦਾ, ਪੰਜ ਦਾ।
ਆਹ ਪੰਦਰਾਂ ਦਾ,
ਇਹ ਵੀ ਪੰਦਰਾਂ ਪੰਦਰਾਂ ਦਾ, ਇਹ ਪੰਜ ਦਾ।
ਆ ਵੀ ਪੰਦਰਾਂ ਪੰਦਰਾਂ, ਇਹ ਪੰਜ ਦਾ। ਉਹ ਕਿਹੜੇ ਨੇ?
ਉਹ ਗੋਲਡਨ ਰਿਟਰੀਵਰ ਆ ਦਸ ਹਜ਼ਾਰ ਰੁਪਏ ਦਾ।
ਉਹ ਦਸ ਹਜ਼ਾਰ ਦਾ। ਠੀਕ ਆ। ਆ ਕੀ ਇਹ ਕਲੈਂਤਰੇ ਜੇ ਕੱਢੀ ਜਾਂਦਾ?
ਆ ਵੇਚ ਦਾਂਗੇ, ਇੱਕ ਕਲਚਰ ਪਿਆ ਡੇਢ ਸਾਲ ਦਾ।
ਹਾਂ,
ਆ ਵੇਚ ਦਾਂਗੇ, ਡੇਢ ਸਾਲ ਦਾ ਪਿਆ।
ਇਹ ਵੱਡਾ ਹੈਗਾ।
ਇਹ ਕਲਚਰ ਆ, ਉਹ ਟਵਾਏ ਆ।
ਅੱਛਾ,
ਬਰੀਡ ਦਾ ਹੀ ਫਰਕ ਆ।
ਟੋੜੀ ਬਈ, ਇਹ ਆ ਟੋੜੀ ਆ, ਇਹ ਕਲਚਰ ਤੇ ਟੋਏ।
ਟਵਾਏ ਹੋਰ ਬਰੀਡ ਆ ਵੀਰੇ, ਕਲਚਰ ਹੋਰ ਬਰੀਡ ਆ।
ਹੋਰਾਂ ਕਰੀ। ਕਲਚਰ ਥੋੜਾ ਜਿਹਾ ਵੱਡਾ ਹੁੰਦਾ, ਟੋਏ ਥੋੜਾ ਜਿਹਾ ਛੋਟਾ ਹੁੰਦਾ।
ਆ ਵੀਰੇ ਆਵੇ।
ਉਹ ਬਾਬਾ ਫਰਕ ਇਹਨਾਂ ਦਾ ਆਪਸ ਚ। ਤੇ ਇਹ ਕਿੰਨੇ ਕੁ ਦਾ ਦੇ ਦੇਗਾ ਇਹ?
ਬਈ ਕੱਦ ਦਾ ਸੇਮ ਹੁੰਦਾ ਇਹਨਾਂ ਦਾ, ਮੂੰਹ ਦਾ, ਨੱਕ ਦਾ, ਪੂਛ ਦਾ ਇਹ ਫਰਕ ਹੁੰਦਾ।
ਆ ਕਿੰਨੇ ਕੁ ਰੁਪਈਆਂ ਦਾ ਵੇਚ ਦੇਗਾ
ਇਹ ਪੰਦਰਾਂ ਹਜ਼ਾਰ ਰੁਪਏ ਦਾ, ਡੇਢ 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 ਸਾਲ ਦਾ, ਕੁੱਤੀਆਂ ਲਾਉਂਦਾ।
ਕੁੱਤਾ? ਅੱਛਾ, ਮੈਂ ਬਰੀਡਰ ਆ।
ਹਾਂ, ਬਰੀਡਰ ਆ।
ਠੀਕ ਆ। ਆ ਕਿਹੜੀ ਨਸਲ ਆ?
ਇਹ ਕਲਚਰ ਆ ਵੀਰੇ, ਕਲਚਰ ਪਵੇਰੀਅਨ ਆ।
ਅੱਛਾ, ਕਲਚਰ ਇਹ ਮਿਕਸ ਆ।
ਹਾਂ, ਜਾਣੀ ਦੀ ਕਲਚਰ ਪਵੇਰੀਅਨ।
ਆ ਦੇਖੀ ਲੂੰਬੜੀ ਜੀ ਨਾ, ਕਿੰਨੀ ਸੋਹਣੀ ਆ।
ਇਹ ਤਾਂ ਹੁਣ ਬੈਠੇ ਆ, ਧੁੱਪ ਲੱਗਦੀ ਕਰਕੇ ਤੁਰੇ ਫਿਰਦੇ ਪਏ।
ਇਹ ਵੀ ਮੇਲ ਆ?
ਇਹ ਫੀਮੇਲ ਆ ਦੋਨੇ, ਦੋਨੇ ਸੂਣ ਵਾਲੀਆਂ ਫੀਮੇਲ।
ਇਹ ਸੂਣ ਵਾਲੀਆਂ ਨੇ।
ਹਾਂ, ਇੱਕ ਇੱਕ ਸੂਆ ਸੂਈਆਂ ਵੀ ਆ।
ਇਹ ਬਾਲ ਬੂਲ ਦਾ ਕੱਟਦਾ ਕਰ ਯਾਰ।
ਵਾਲ ਕੱਟੇ ਬਾਹਲਾ ਭੈੜਾ ਲੱਗਦਾ ਹਜੇ, ਇੰਨੇ ਅੱਧੇ ਅੱਧੇ ਦਾ ਕੱਟੇ ਇਹਨਾਂ ਦੇ।
ਕੀ ਨੰਬਰ ਕੀ ਆਪਣਾ?
ਅਠਾਨਵੇਂ ਸੱਤ ਸੌ ਵੀਹ ਜ਼ੀਰੋ ਅਠਾਸੀ ਅਠਾਈ, ਜ਼ਿਲ੍ਹਾ ਫਰੀਦਕੋਟ, ਪਿੰਡ ਹਸਨ ਬੱਟੀ।
ਹੂੰ ਪਿੰਡ ਆ ਹਸਨ ਪੱਟੀ।
ਹਸਨ ਬੱਟੀ, ਹਾਂਜੀ।
ਨੰਬਰ ਫੇਰ ਬੋਲ ਦੇ।
ਅਠਾਨਵੇਂ ਸੱਤ ਸੌ ਵੀਹ ਜ਼ੀਰੋ ਅਠਾਸੀ ਅਠਾਈ, ਜ਼ਿਲ੍ਹਾ ਫਰੀਦਕੋਟ, ਪਿੰਡ ਹਸਨ ਬੱਟੀ।
ਹੂੰ ਠੀਕ ਆ। ਲਓ ਜੀ, ਤੇ ਨੰਬਰ ਵੀ ਬੋਲਤਾ ਗੱਭਰੂ ਨੇ ਤੇ ਰੇਟ ਵੀ। ਜੇ ਕਿਸੇ ਨੇ ਵੇਚਣੇ ਹੁੰਦੇ ਨੇ ਤਾਂ ਵੀ ਫੋਨ ਕਰ ਲਓ, ਜੇ ਕਿਸੇ ਨੇ ਲੈਣੇ ਹੁੰਦੇ ਨੇ ਤਾਂ ਵੀ ਫੋਨ ਕਰ ਲਓ।
ਨਹੀਂ ਖਰੀਦ ਖਰੀਦਦੇ ਨਹੀਂਗੇ।
ਹਾਂ, ਕੱਲੇ ਵੇਚਦਾ ਵੇਚਦੇ? ਅੱਛਾ, ਵੇਚਦਾ ਵੇਚਦੇ ਹੀ।
ਹਾਂ, ਆਪਦੀ ਬਰੀਡਿੰਗ ਦਾ ਹੀ ਆ ਪਹਿਲਾਂ।
ਠੀਕ ਆ।
ਉਹ ਤਾਂ ਦੇਖੋ ਜੀ ਆਰਡਰ ਤੇ ਆ ਜੇ, ਉਹਨੂੰ ਗਾਂਹ ਲੈ ਦੇਈਦਾ ਭਰਾ ਨੂੰ ਸਿੱਧਾ, ਤੇ ਅਗਲਾ ਪਹਿਲਾਂ
ਹਾਂ, ਹੁਣ ਜੇ ਮੇਰੇ ਵਰਗਾ ਰੱਖੀ ਖੜਾ, ਮੇਰੇ ਵਰਗਿਆਂ ਦੇ ਕੌਣ ਵੇਚੂ?
ਤੇ ਭਰਾ ਯਾਰ ਗੱਲ ਇਹ ਨਾ ਬਕਾ ਤਾਂ ਇਹ ਕੁੱਤਾ ਕੰਮ ਆ ਵੀਰੇ, ਬਹੁਤ ਔਖਾ ਬੱਚਾ ਸੇਲ ਕਰਨਾ, ਠੀਕ ਹੈ ਨਾ?
ਬਕਾ ਦੇਗਾ? ਹੂੰ
ਐਵੇਂ ਲੋਕੀ ਕਹੀ ਜਾਂਦੇ ਆ, ਪਤਾ ਨਹੀਂ ਦੋ ਦੋ ਤਿੰਨ ਤਿੰਨ ਸੌ ਕਿਲੋਮੀਟਰ ਮੇਲਿਆਂ ਤੇ ਜਾ ਕੇ ਬੱਚੇ ਸੇਲ ਹੁੰਦੇ ਆ, ਠੀਕ ਹੈ ਨਾ?
ਠੀਕ ਆ।
ਜੇ ਸੌ ਬੰਦੇ ਨੇ ਪੁੱਛਿਆ ਨਾ ਤੈਨੂੰ ਆਣ ਕੇ ਇੱਥੇ, ਤੇ ਦਸ ਬੰਦੇ ਲੈਣਗੇ।
ਹਾਂ
ਕਈ ਤਾਂ ਨਾਲੇ ਬਰੀਡ ਦਾ ਪਤਾ ਹੁੰਦਾ ਬਈ ਕਿਹੜੀ ਬਰੀਡ ਆ, ਐਵੇਂ ਪੁੱਛੀ ਜਾਣਗੇ ਇਹ ਕੀ ਆ। ਕਈ ਵਾਰੀ ਤਾਂ ਅੱਕ ਕੇ ਕਹੀਦਾ
ਆ ਹੁਣ ਮੈਨੂੰ ਪਤਾ ਨਹੀਂ ਸੀ, ਮੈਂ ਤੈਨੂੰ ਤਾਂ ਹੀ ਪੁੱਛਿਆ, ਮੈਂ ਇੰਨੇ ਪੈਸਿਆਂ ਦੇ ਅੱਠ ਲੱਖ ਦਾ।
ਸਰ ਪੈਸਾ ਹੈਗਾ ਇਹ ਕੰਮ 'ਚ, ਪਰ ਭਕਾਈ ਆ, ਜਮਾਂ ਢੀਠ ਬੰਦਾ।
ਪਤਾ ਕੀ, ਇਹ ਸ਼ੌਂਕ ਦਾ ਊਂ ਕੋਈ ਮੁੱਲ ਨਹੀਂ ਹੁੰਦਾ। ਜੇ ਮੇਰੇ ਵਰਗੇ ਨੂੰ ਕਹੋਗੇ, ਮੇਰੇ ਵਰਗਾ ਸਿੱਧਾ ਕਹਿੰਦਾ ਵੀ ਟਰੈਕਟਰ ਲਿਆਵਾਂਗੇ ਨਵਾਂ। ਉਹ ਚੀਜ਼ ਵਧੀਆ, ਚਲੋ ਘਰੇ ਰੱਖਣ ਨੂੰ, ਬਰੀਡ ਕਰਨ ਨੂੰ।
ਕਿਹੜਾ ਪਿੰਡ ਆ ਬਾਈ ਦਾ?
deep pandher pb ਉੱਨੀ।